ਕਿ ਮੈਂ ਕੋਸ਼ਿਸ਼ ਕਰੂੰ ਕਿ ਪਹਿਲਾਂ ਵਾਲੇ ਬੁਲਾਰਿਆਂ ਦੀ ਜੋ ਗੱਲ ਆ ਉਹਨੂੰ ਰਿਪੀਟ ਨਾ ਕਰਾਂ। ਅੱਜ ਆਪਾਂ ਜਿਸ ਜਗ੍ਹਾ ਤੇ ਬੈਠੇ ਆ, ਜਿਸ ਦੇ ਬਾਰ 'ਚ ਬੈਠੇ ਆ, ਇਹ ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੀ ਪਾਰਟੀ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਵਾਲਿਆਂ ਦੇ ਬਾਰ 'ਚ ਬੈਠੇ ਆ। ਕਈ ਭਰਾਵਾਂ ਨੂੰ ਲੱਗ ਸਕਦਾ ਕਿ ਤੁਸੀਂ ਡੰਡੇ ਵਿੱਚ ਝੰਡਾ ਹਰ ਵਕਤ ਪਾਈ ਰੱਖਦੇ ਹੋ, ਤੇ ਕਈਆਂ ਨੂੰ ਜਦੋਂ ਨਵੇਂ-ਨਵੇਂ ਬਣੇ ਆ ਤਕਲੀਫ ਵੀ ਬਹੁਤ ਹੋਈ ਆ ਕਿ ਤੁਸੀਂ ਸਮਾਂ ਨਹੀਂ ਦਿੰਦੇ, ਤੁਸੀਂ ਮੌਕਾ ਨਹੀਂ ਦਿੰਦੇ। ਭਰਾਵੋ, ਜਦੋਂ ਇਹ ਹਕੂਮਤ ਤੇ ਨਹੀਂ ਸੀਗੇ, ਜਦੋਂ ਦਿੱਲੀ ਅੰਦੋਲਨ ਸ਼ੁਰੂ ਕੀਤਾ ਸੀ, ਇਹਨਾਂ ਦੇ ਆਕਾ ਦਾ ਜਿਹੜਾ ਰਿਕਾਰਡ ਚੈੱਕ ਕੀਤਾ ਜਾਵੇ ਕਿ ਐਨ ਜੀ ਓ ਆ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਬਣਾਈ ਹੋਈ ਆ, ਉਸ ਦਾ ਨੁਮਾਇੰਦਾ ਸੀ, ਤੇ ਉਹ ਲੋਕਾਂ ਦਾ ਗੁੱਸਾ ਠੰਡਾ ਕਰਨ ਦੀ ਖਾਤਰ, ਜਿਵੇਂ ਪ੍ਰੈਸ਼ਰ ਕੁੱਕਰ ਦੇ ਵਿੱਚ ਸੀਟੀ ਮਾਰਨ ਦੀ ਖਾਤਰ ਰੱਖਿਆ ਹੋਇਆ, ਉਸੇ ਤਰ੍ਹਾਂ ਇਹਨਾਂ ਦੀਆਂ ਜਥੇਬੰਦੀਆਂ ਬਣਾਈਆਂ ਸੀ ਕਿ ਲੋਕਾਂ ਦੀ ਇਨਕਲਾਬੀ ਲਹਿਰ ਹਿੰਦੁਸਤਾਨ ਦੇ ਵਿੱਚ ਗਾਹਾਂ ਨਾ ਵਧੇ, ਉਸ ਨੂੰ ਠੱਲਾ ਮਾਰਨ ਦੀ ਖਾਤਰ, ਉਸ ਨੂੰ ਬੰਨ ਮਾਰਨ ਦੀ ਖਾਤਰ ਉਹ ਵੱਡੇ ਕਾਰਪੋਰੇਟ ਘਰਾਣੇ ਇਹੋ ਜਿਹੇ ਚਿਹਰੇ ਲੈ ਕੇ ਆਉਂਦੇ ਆ। ਤੇ ਜਿਹੜੀ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਸੀ, ਜਿਸ ਚੀਜ਼ ਦੀ ਖਾਤਰ ਅੰਦੋਲਨ ਸ਼ੁਰੂ ਕੀਤਾ ਸੀ, ਉਹ ਗੱਲ ਸਮਝਣ ਵਾਲੀ ਆ ਕੀ ਸੀ ਕਿ ਮਨਮੋਹਨ ਸਿੰਘ ਜੋ ਲਗਾਤਾਰ ਦਸ ਸਾਲ ਰਾਜ ਕੀਤਾ, ਉਸ ਨੂੰ ਕਿਵੇਂ ਨਾ ਕਿਵੇਂ ਸਿੱਟਿਆ ਜਾਵੇ, ਤੇ ਉਸ ਦੇ ਮਗਰ ਸਭ ਤੋਂ ਵੱਡਾ ਕੰਮ ਸੀਗਾ ਜਿਹੜਾ ਬੀਜੇਪੀ ਤੇ ਆਰਐਸਐਸ ਦਾ ਸੀ ਕਿ ਇੱਕ ਮੂਵਮੈਂਟ ਖੜੀ ਕੀਤੀ ਜਾਵੇ ਤਾਂ ਜਿਹੜਾ ਭਾਰਤ ਦੇ ਹਾਕਮਾਂ ਦਾ, ਦਲਾਲਾਂ ਦਾ ਚਹੇਤਾ ਨਰਿੰਦਰ ਮੋਦੀ ਨੂੰ ਕਿਵੇਂ ਗੱਦੀ ਤੇ ਲੈ ਕੇ ਆਂਦਾ ਜਾਵੇ। ਉਹ ਸੱਤ ਸਮੁੰਦਰੋਂ ਪਾਰ ਬੈਠੇ ਤੈਅ ਕਰਦੇ ਆ ਕਿ ਤੁਹਾਡੇ ਦੇਸ਼ ਦੇ ਵਿੱਚ, ਤੁਹਾਡੇ ਸੂਬੇ ਦੇ ਵਿੱਚ ਕਿਹਨੂੰ ਮੁੱਖ ਮੰਤਰੀ ਬਣਾਉਣਾ। ਤੇ ਸੋਨੂੰ ਤਾਂ ਲੱਗਦਾ ਕਿ ਵੋਟਾਂ ਤਾਂ ਅਸੀਂ ਪਾਈਆਂ, ਸਰਕਾਰ ਤਾਂ ਅਸੀਂ ਚੁਣੀ ਆ, ਫੇਰ ਭਲਾ ਸੱਤ ਸਮੁੰਦਰੋਂ ਪਾਰ ਬੈਠੇ ਵਾਲਿਆਂ ਦਾ ਹੱਥ ਕਿਵੇਂ ਆ? ਜਦੋਂ ਨਰਿੰਦਰ ਮੋਦੀ ਪਹਿਲੀ ਵਾਰ ਚੋਣ ਲੜਿਆ ਤਾਂ ਜਿੰਨਾ ਜਹਾਜ਼ ਦਾ ਖਰਚਾ ਇੱਕ ਆਕੇ ਦਾ, ਇੱਕ ਧਨਾੜ ਦਾ, ਜਿੰਨੀ ਚੋਣ ਮੁਹਿੰਮ ਚਲਾਈ ਆ, ਜਿੰਨੇ ਨੈਸ਼ਨਲ ਚੈਨਲ ਆ, ਉਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਆ, ਜਿਨ੍ਹਾਂ ਨੇ ਤੁਹਾਡੇ ਦਿਮਾਗਾਂ ਦੇ ਵਿੱਚ ਗੱਲ ਵਾੜੀ ਕਿ ਨਰਿੰਦਰ ਮੋਦੀ ਨੂੰ ਲੈ ਕੇ ਆਉਣਾ ਚਾਹੀਦਾ।
ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਸ ਨੂੰ ਸੱਤਾ ਤੇ ਬਹਾਇਆ, ਤਾਂ ਇਹਨਾਂ ਨੇ ਉਸ ਅੰਦੋਲਨ ਚੋਂ ਨਿਕਲ ਕੇ ਪਹਿਲੀ ਵਾਰ ਦਿੱਲੀ ਸਰਕਾਰ ਬਣਾਈ। ਤੇ ਪਹਿਲਾਂ ਕੀ ਕਿਹਾ ਸੀ ਕਿ ਮੈਨੂੰ ਜਵਾਕਾਂ ਦੀ ਸਹੁੰ ਕਿ ਜੇ ਮੈਂ ਕਾਂਗਰਸ ਰਲ ਕੇ ਸਰਕਾਰ ਬਣਾਵਾਂ। ਤਾਂ ਪਹਿਲਾਂ ਸਰਕਾਰ ਬਣਾਈ, ਫਿਰ ਸਰਕਾਰ ਤੋੜੀ, ਫਿਰ ਦੁਬਾਰਾ ਇਲੈਕਸ਼ਨ ਹੋਏ, ਫਿਰ ਬਹੁਤ ਗਿਣਤੀ ਨਾਲ ਦਿੱਲੀ ਦੇ ਵਿੱਚ ਆਇਆ। ਤੇ ਸਾਡੇ ਲੋਕਾਂ ਨੂੰ ਲੱਗਿਆ ਕਿ ਆਮ ਪਾਰਟੀ ਦਾ ਬਹੁਤ ਵਧੀਆ ਦਿੱਲੀ ਦਾ ਵਿਕਾਸ ਕਰਤਾ। ਭਰਾਵੋ, ਦਿੱਲੀ ਇੱਕ ਕੁੱਤੀ ਦੇ ਪੌਂਚੇ ਜਿਹੀ ਸਟੇਟ ਆ, ਉੱਥੇ ਕੰਮ ਵਾਲੇ ਕੇਂਦਰ ਸਰਕਾਰ ਨੇ ਕਰਨੇ ਆ। ਜਿਹੜੀਆਂ ਮੰਗਾਂ ਤੇ ਪਾਰਟੀ ਬਣੀ ਸੀ, ਉਹ ਭ੍ਰਿਸ਼ਟਾਚਾਰ ਦਾ ਕੀ ਬਣਿਆ, ਉਹ ਲੋਕਪਾਲ ਦਾ ਕੀ ਬਣਿਆ, ਉਹ ਜਮਹੂਰੀਅਤ ਦਾ ਕੀ ਬਣਿਆ, ਉਹ ਸਵਰਾਜ ਦਾ ਕੀ ਬਣਿਆ, ਉਹ ਲੋਕਾਂ ਦੀ ਜਵਾਬਦੇਹੀ ਦਾ ਕੀ ਬਣਿਆ? ਸਾਰੇ ਖੂਹ ਵਿੱਚ ਮਿੱਟੀ ਪਾ ਕੇ ਸਾਰਾ ਕੁਝ ਦੱਬਤਾ। ਤਾਂ ਜਿਹੜਾ ਕੁਝ ਦੂਜੇ ਹਾਕਮ ਕਰਦੇ ਸੀ, ਉਹੀ ਇਹਨਾਂ ਨੇ ਕੀਤਾ। ਸਿਕਿਉਰਟੀਆਂ ਕਹਿੰਦੇ ਲੈਣੀਆਂ ਨਹੀਂ, ਬੰਗਲੇ ਇਹਨਾਂ ਨੇ ਲੈਤੇ। ਫਿਰ ਭਰੋ ਆਮ ਆਦਮੀ ਦੀ ਪਰਿਭਾਸ਼ਾ ਦੱਸੋ ਕੀ ਆ? ਹੁਣ ਆਮ ਆਦਮੀ ਜਗਰੂਪ ਆ, ਆਮ ਆਦਮੀ ਹਣੀ ਆ। ਜਗਰੂਪ ਵੀ ਇਮਾਨਦਾਰ ਆ, ਹਣੀ ਵੀ ਇਮਾਨਦਾਰ ਆ। ਲਕੀਰ ਕਿੱਥੇ ਖਿੱਚੀ ਜਾਊ? ਲਕੀਰ ਖਿੱਚੀ ਜਾਊ ਕਿ ਜਗਰੂਪ ਕਿਹੜੀ ਜਮਾਤ ਦੀ ਨੁਮਾਇੰਦਗੀ ਕਰਦਾ, ਜਗਰੂਪ ਕਿਹਦੀ ਹੱਕ ਦੀ ਗੱਲ ਕਰਦਾ, ਜਗਰੂਪ ਕਿਹਦੀ ਖਾਤਰ ਖੜਦਾ। ਇਹੀ ਜਗਰੂਪ ਆ ਜਿਹੜਾ ਕਾਂਗਰਸੀ, ਇਹੀ ਜਗਰੂਪ ਆ ਜਿਹੜਾ ਪਹਿਲਾਂ ਕਿਤੇ ਸੀ। ਇਹ ਜਗਰੂਪ ਦੇ ਮੂੰਹ ਨੂੰ ਤਾਲਾ ਕਿਉਂ ਲੱਗ ਗਿਆ? ਕਿਉਂ ਨਹੀਂ ਲੋਕਾਂ 'ਚ ਆ ਕੇ ਕਹਿੰਦਾ ਕਿ ਭਾਈ ਮੈਂ ਤੁਹਾਡਾ ਨੁਮਾਇੰਦਾ, ਜਿਹੜੀਆਂ ਮੰਗਾਂ ਤੇ ਤੁਸੀਂ ਲੜਦੇ ਹੋ ਤੁਹਾਡੀਆਂ ਗੱਲਾਂ ਜਾਇਜ਼ ਆ, ਤੁਹਾਡੀਆਂ ਮੰਗਾਂ ਜਾਇਜ਼ ਆ, ਸਾਡੇ ਮੁੱਖ ਮੰਤਰੀ ਨੇ ਝੂਠ ਮਾਰਿਆ? ਨਹੀਂ ਕਹਿਣਾ, ਕਿਉਂਕਿ ਇੱਥੇ ਦੋ ਜਮਾਤਾਂ, ਇੱਕ ਜਮਾਤ ਲਾਲੋਆਂ ਦੀ ਆ ਤੇ ਦੂਜੀ ਜਮਾਤ ਭਾਈ ਮਲਕੋਆਂ ਦੀ ਆ। ਇਹ ਜਗਰੂਪ ਭਾਈ ਮਲਕੋਆਂ ਦੀ ਨੁਮਾਇੰਦਗੀ ਕਰਦਾ, ਇਹ ਉਹਦੇ ਪੂੜੇ ਖਾਂਦਾ। ਆ ਜਿਹੜੇ ਬੈਠੇ ਇਹ ਲਾਲੋਆਂ ਦੀ ਜਮਾਤ ਆ, ਤੇ ਲਾਲੋਆਂ ਦੀ ਤੇ ਭਾਈ ਮਲਕੋਂ ਦੀ ਕਦੇ ਨਹੀਂ ਬਣ ਸਕਦੀ। ਗੁੱਸਾ ਨਾ ਕਰੋ ਮੁੱਖ ਮੰਤਰੀ ਤੇ। ਮੁੱਖ ਮੰਤਰੀ ਦਾ ਜੋ ਅਸਲ ਚਿਹਰਾ ਸੀ, ਉਹ ਤੁਹਾਡੇ ਸਾਹਮਣੇ ਸਪਸ਼ਟ ਹੋ ਗਿਆ। ਉਹ ਮੁੱਖ ਮੰਤਰੀ ਉਹਨਾਂ ਦਾ ਜਿਹੜੇ ਭਾਰਤ ਦੇ ਵਿੱਚ ਚੰਦ ਕੁ ਮੁੱਠੀ ਭਰ ਲੋਕ ਆ। ਮੁੱਖ ਮੰਤਰੀ ਉਹਨਾਂ ਦੀ ਨੁਮਾਇੰਦਗੀ ਕਰਦਾ ਜਿਹੜੇ ਲਾਲੋਆਂ ਦਾ ਖੂਨ ਨਿਚੋੜਦੇ ਆ। ਤੇ ਫਿਰ ਭਾਈ ਤੁਸੀਂ ਹਾਕਮਾਂ ਤੋਂ ਕੀ ਝਾਕ ਕਰਦੇ ਹੋ? ਜੇ ਹਾਕਮਾਂ ਤੋਂ ਝਾਕ ਕਰਨੀ ਆ ਤਾਂ ਬੇਵਕੂਫੀ ਸਾਡੀ ਆ। ਜਿਹੜੇ ਦੁਸ਼ਮਣਾਂ ਤੁਹਾਡੀ ਲੜਾਈ ਆ ਤੇ ਦੁਸ਼ਮਣ ਤੋਂ ਖੈਰ ਦੀ ਮੰਗ ਕਰੋ।
ਜਿਹੜੇ ਨੇ ਦੁਸ਼ਮਣ ਨੇ ਤੁਹਾਡੇ ਬੱਚਿਆਂ ਦਾ ਉਜਾੜਾ ਕੀਤਾ, ਤੁਹਾਡਾ ਉਜਾੜਾ ਕੀਤਾ, ਜਿਹੜੇ ਦੁਸ਼ਮਣ ਨੇ ਤੁਹਾਡੇ ਜ਼ਖਮ ਦਿੱਤੇ ਆ, ਤੇ ਉਸ ਜ਼ਖਮ ਤੋਂ ਤੁਸੀਂ ਇਹ ਭਾਲਦੇ ਹੋ ਕਿ ਮਲਮ ਲਾਊ। ਮੁੱਖ ਮੰਤਰੀ ਦਾ ਜਿਹੜਾ ਚਿਹਰਾ ਸੀ ਉਹ ਤੁਹਾਡੇ ਸਾਹਮਣੇ ਤਿੰਨ ਤਰੀਕ ਨੂੰ ਜਮਾ ਨੰਗਾ ਹੋਇਆ। ਉਹ ਐਵੇਂ ਨਹੀਂ ਨੰਗਾ ਹੋਇਆ। ਇੱਕ ਗੀਤ ਆ ਕਿ ਤੂੰ ਨਹੀਂ ਬੋਲਦੀ, ਨਹੀਂ ਤੂੰ ਨਹੀਂ ਬੋਲਦੀ, ਤੇਰੇ ਵਿੱਚ ਤੇਰਾ ਯਾਰ ਬੋਲਦਾ। ਉਹਦੇ ਲਈ ਟ੍ਰਾਈਡੈਂਟ ਵਾਲਾ ਬੋਲਦਾ, ਉਹਦੇ ਮੁਕੇਸ਼ ਅੰਬਾਨੀ ਬੋਲਦਾ, ਉਹਦੇ ਚ ਅਡਾਨੀ ਬੋਲਦਾ, ਉਹਦੇ ਪਿੰਡਾਂ ਦੇ ਧਨਾਢ ਚੌਧਰੀ ਬੋਲਦੇ ਆ, ਉਹਦੇ ਭਾਰਤ ਦੇ ਸਰਮਾਏਦਾਰ ਬੋਲਦੇ ਆ, ਉਹਦੇ ਨਰਿੰਦਰ ਮੋਦੀ ਬੋਲਦਾ, ਉਹਦੇ ਚ ਅੰਮ੍ਰਿਤ ਸਾਹਿਬ ਬੋਲਦਾ। ਉਹ ਕਹਿੰਦਾ ਤੂੰ ਪੰਜਾਬ ਦੇ ਵਿੱਚ ਦੱਬ ਕੇ ਰੱਖ, ਅਸੀਂ ਭਾਰਤ ਦੇ ਵਿੱਚ ਦੱਬ ਕੇ ਰੱਖਾਂਗੇ। ਤੇ ਨਰਿੰਦਰ ਮੋਦੀ ਤੇ ਅੰਮ੍ਰਿਤ ਸਾਹਿਬ ਕੀ ਬੋਲਦੇ ਆ? ਕਹਿੰਦੇ ਜੰਗਲ, ਜ਼ਮੀਨ ਇਹ ਸਾਰੀ ਕਾਰਪੋਰੇਟ ਘਰਾਣਿਆਂ ਨੂੰ ਦੇਣੀ ਆ, ਆਦੀਵਾਸੀ ਲੋਕ ਵਿਕਾਸ ਦੇ ਵਿੱਚ ਡਿੱਕਾ ਬਣਦੇ ਆ। ਇਸ ਕਰਕੇ ਹਰ ਜਾਨਾ ਪੰਜ ਦਸ ਆਦੀਵਾਸੀਆਂ ਨੂੰ ਮਾਓਵਾਦੀ ਨਕਸਲ ਲੈ ਕੇ ਕਹਿ ਕੇ ਮਾਰ ਦਿੰਦੇ ਆ। ਤੇ ਫਿਰ ਉਹਦਾ ਚਹੇਤਾ ਹੋਵੇ, ਉਹਦਾ ਯਾਰ ਹੋਵੇ, ਫਿਰ ਯਾਰੀ ਕਿਵੇਂ ਨਾ ਪੁਗਾਵੇ? ਉਹੀ ਯਾਰੀ ਪੁਗਾਈ, ਉਹੀ ਕਿਹਾ ਕਿ ਵਿਕਾਸ ਵਿਰੋਧੀ ਆ, ਪੰਜਾਬ ਵਿਰੋਧੀ ਆ, ਪੁਲਿਸ ਨੂੰ ਅੱਲਾਸ਼ੇਰੀ ਦੇਣੀ ਆ, ਜਿਹਨੂੰ ਮਰਜ਼ੀ ਢਾਹ ਲਓ, ਜਿਹਦਾ ਮਰਜ਼ੀ ਘਰ ਢਾਹ ਦਿਓ। ਇਹ ਉਹ ਤਰਜ਼ ਤੇ ਆ ਕਿ ਯੂਪੀ ਦਾ ਜਿਹੜਾ ਯੋਗੀ ਆ, ਜਿਹਦੇ ਅੱਗੇ ਨਹੀਂ ਪਿੱਛੇ ਨਹੀਂ, ਉਹ ਕਹਿੰਦਾ ਮੈਂ ਗੈਂਗਸਟਰਵਾਦ ਖਤਮ ਕਰਨੀ ਆ, ਮੁੰਡਿਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ। ਉਹ ਕਹਿੰਦਾ ਨਸ਼ੇ ਦੇ ਸੌਦਾਗਰ ਯੂਪੀ ਛੱਡ ਕੇ ਭੱਜਣਗੇ। ਤੇ ਭੰਡਾ ਕੀ ਕਹਿੰਦਾ, ਮਹਿੰਦਰ ਮਾਸਟਰ ਦਾ ਮੁੰਡਾ ਕੀ ਕਹਿੰਦਾ ਕਿ ਪੰਜਾਬ ਦੇ ਵਿੱਚ ਨਸ਼ੇ ਵਾਲੇ ਪੰਜਾਬ ਛੱਡ ਕੇ ਭੱਜ ਗਏ। ਆ ਐਮਐਲਏ ਸਾਹਿਬ ਨੂੰ ਪੁੱਛੋ ਜਗਰੂਪ ਨੂੰ ਸੱਦ ਕੇ, ਤੇਰੇ ਬਠਿੰਡੇ ਦੇ ਵਿੱਚ ਕਿੰਨਾ ਪੁਲਿਸ ਹਿੱਸਾ ਲੈਂਦੀ ਆ, ਤੇਰੇ ਏਰੀਆ ਦੇ ਵਿੱਚ ਕਿੰਨਾ ਨਸ਼ਾ ਵੇਚਦਾ। ਤੇ ਭੰਡਾ ਸਾਹਿਬ ਤੂੰ ਦੱਸ, ਜਿਹੜਾ ਜਗਦੀਸ਼ ਭੋਲੇ ਨੇ ਨਾਂ ਲੈਤਾ ਸੀ ਬਿਕਰਮ ਮਜੀਠੀਏ ਦਾ, ਉਹਦੇ ਬਾਰੇ ਤੇਰਾ ਕੀ ਖਿਆਲ ਆ? ਚਹਿਲ ਬਾਰੇ ਤੇਰਾ ਕੀ ਖਿਆਲ ਆ? ਏਐਸਆਈ ਹਰਜੀਤ ਬਾਰੇ ਤੇਰਾ ਕੀ ਖਿਆਲ ਆ? ਉਹਦੇ ਘਰ ਨੂੰ ਨਹੀਂ ਢਾਉਣਾ। ਇਹ ਕਿਹੜੇ ਕਾਨੂੰਨ 'ਚ ਲਿਖਿਆ ਕਿ ਕਿਸੇ ਦਾ ਜਾ ਕੇ ਘਰ ਢਾਹ ਦਿਓ? ਜਾਣੀ ਕਿ ਪੁਲਿਸ ਦੇ ਦੰਦ ਤਿੱਖੇ ਕਰਨੇ ਆ। ਪੁਲਿਸ ਜਿਹਨੂੰ ਜੀ ਮਰਜ਼ੀ ਚੱਕ ਲੇ, ਜਿਹਦਾ ਮਰਜ਼ੀ ਘਰ ਢਾਹ ਲੇ, ਇੱਥੇ ਅਦਾਲਤਾਂ ਦਾ ਨਾਂ ਨਹੀਂ। ਫਿਰ ਉਹਨਾਂ ਅਦਾਲਤਾਂ ਤੋਂ ਕੀ ਕਰਾਉਣਾ ਜਾਂ ਤੁਸੀਂ ਤੈਅ ਕਰਨਾ ਕਿ ਅਸੀਂ ਨਜਾਇਜ਼ ਨਸ਼ੇ ਦੇ ਕਾਰੋਬਾਰ ਦਾ ਘਰ ਢਾਉਣਾ। ਇਹ ਹਾਕਮ ਸਾਰੇ ਇੱਕੋ ਜਿਹੇ ਆ, ਇਹਨਾਂ ਦੀ ਨਸਲ ਇੱਕੋ ਜਿਹੀ ਆ। ਜਗਰੂਪ ਦੇਖਣ ਨੂੰ ਸ਼ਰੀਫ ਲੱਗ ਸਕਦਾ, ਜਗਰੂਪ ਦੇਖਣ ਨੂੰ ਇਮਾਨਦਾਰ ਲੱਗ ਸਕਦਾ, ਪਰ ਜਿਹੜਾ ਇਹਦਾ ਹੇਤ ਆ ਉਹ ਕਾਰਪੋਰੇਟ ਘਰਾਣਿਆਂ ਦੇ ਨਾਲ ਆ। ਇਹਦਾ ਹੇਤ ਆ ਉਹ ਜ਼ਮੀਨਾਂ ਖੋਹਣ ਵਾਲਿਆਂ ਦੇ ਨਾਲ, ਇਹਦਾ ਹੇਤ ਆ ਨਸ਼ੇ ਦੇ ਸੌਦਾਗਰਾਂ ਦੇ ਨਾਲ। ਇਹਨਾਂ ਦੇ ਹੇਤਾਂ ਦਾ ਕਰਕੇ ਆ ਭਰਾਈ ਉਹਨੇ ਪਹਿਰੇਦਾਰੀ ਕੀਤੀ ਆ। ਉਹ ਐਵੇਂ ਨਹੀਂ ਬੋਲਿਆ, ਉਹਨੇ ਵਫਾਦਾਰੀ ਦਿਖਾਈ ਆ ਕਿ ਤੁਸੀਂ ਹਰਿਆਣੇ ਦੇ ਬਾਰਡਰ ਨਹੀਂ ਟੱਪਣ ਦਿਓ ਤੇ ਮੈਂ ਪੰਜਾਬ ਦੇ ਨਹੀਂ ਟੱਪਣ ਦਿੰਦਾ। ਮੈਂ ਇੱਕ ਗੱਲ ਦੱਸਦਾ ਝਾੜੂ ਵਾਲਿਓ, ਲੋਕ ਦਿਨੇ ਤਾਰੇ ਦੇਣ ਤੇ ਰਾਤ ਨੂੰ ਦੇਂਹਦੇ ਹੁੰਦੇ ਆ। ਤੇ ਪੁੱਤ ਮੇਰੇ, ਜਦੋਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਦਿਨੇ ਤਾਰੇ ਦਿਖਾਏ ਨਾ, ਤੁਹਾਡੇ ਨਾਨੀ ਚੇਤੇ ਆਜੂ। ਤੁਸੀਂ ਥੁੱਕ ਕੇ ਚੱਟਣ ਵਾਲੇ ਹੋ, ਫੈਸਲਾ ਕਰਦੇ ਹੋ, ਵਾਪਸ ਲੈਂਦੇ ਹੋ। ਅੱਜ ਦਾ ਕੰਧ ਤੇ ਲਿਖਣਾ ਪਹਿਲਾਂ ਜਗਰੂਪ ਸਿੰਘ, ਦੋ ਹਜ਼ਾਰ ਸਤਾਈ ਬਾਹਲੀ ਦੂਰ ਨਹੀਂ, ਤੈਨੂੰ ਭੱਜਿਆਂ ਨੂੰ ਥਾਂ ਨਹੀਂ ਮਿਲਣਾ, ਤੇਰੇ ਭੰਡੇ ਨੂੰ ਭੱਜਿਆ ਥਾਂ ਨਹੀਂ ਮਿਲਣਾ। ਜੇ ਲੋਕ ਅਕਾਲੀਆਂ ਦੇ ਜੁੱਤੀਆਂ ਮਾਰ ਸਕਦੇ ਆ, ਜੇ ਲੋਕ ਕਾਂਗਰਸੀਆਂ ਨੂੰ ਘੇਰ ਸਕਦੇ ਆ, ਫਿਰ ਪੁੱਤ ਮੇਰੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਥੁੱਕ ਕੇ ਚਟਾਵਾਂਗੇ, ਤੇਰੇ ਸੀਐਮ ਨੂੰ ਗੋਡਿਆਂ ਪਰਨੇ ਕਰਕੇ ਮੀਟਿੰਗ ਤੇ ਲੈ ਕੇ ਆਵਾਂਗੇ। ਤੇ ਇੱਕ ਗੱਲ ਹੋਰ ਕਹਿ ਕੇ ਮੈਂ ਆਪਦੀ ਗੱਲ ਨਿਬੇੜਨੀ ਆ। ਦੋ ਚੀਜ਼ਾਂ ਚਿੱਟੀਆਂ ਹੁੰਦੀਆਂ, ਦਹੀਂ ਵੀ ਚਿੱਟੀ ਹੁੰਦੀ ਆ ਤੇ ਕਪਾਹ ਵੀ ਚਿੱਟੀ ਹੁੰਦੀ ਆ। ਤੁਹਾਡੇ ਭੰਡੇ ਨੇ ਛੇ ਵਜੇ ਬੇਗ ਲਾਉਣ ਤੋਂ ਪਹਿਲਾਂ ਪਹਿਲਾਂ ਦਹੀਂ ਦਾ ਚਮਚਾ ਖਾਂਦਾ ਖਾਂਦਾ ਕਪਾਹ ਦਾ ਰੁੱਖ ਖਾ ਗਿਆ। ਤਾਂ ਸਾਡੇ ਪੰਜਾਬੀਆਂ ਨੂੰ ਪਤਾ ਜਦੋਂ ਬੰਨ ਪੈਂਦਾ ਫਿਰ ਕਿਹੜੇ ਹਾਲਤ ਬੰਨ ਨਿਕਲਦਾ। ਹੁਣ ਸੀਐਮ ਕਪਾਹ ਖਾ ਲਈ ਤੇ ਤੇਰੇ ਬੰਨ ਪੈ ਗਿਆ ਤਾਂ ਪੰਜਾਬ ਦੇ ਲੋਕ ਤੇਰਾ ਬੰਨ ਕੱਢਣਗੇ, ਤੇਰੇ ਭੁਲੇਖਾ ਕੱਢਣਗੇ। ਆਉਣ ਵਾਲੇ ਦਿਨਾਂ ਤਕੜੇ ਹੋ ਕੇ ਲੜਾਂਗੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।